ਹਾਂਜੀ, welcome ਸਾਥੀਓ ਤੁਹਾਡੇ ਆਪਣੇ YouTube channel ETT New Update with Goldy ਤੇ। ਤਾਂ ਸਾਥੀਓ, ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਆਪਣੀ 4 ਨਵੰਬਰ ਦੀ, ਯਾਨੀ ਕਿ ਪਰਸੋਂ ਸੁਣਵਾਈ ਹੋਈ ਸੀ, ਉਹਦੇ ਜਿਹੜੇ ਆਡਰ ਹੈ ਉਹ ਅਪਲੋਡ ਹੋ ਚੁੱਕੇ ਹੈ। ਉਹਦੇ ਆਰਡਰਾਂ ਬਾਰੇ ਅੱਜ ਆਪਾਂ ਉਹਦੀ ਕਾਪੀ ਦੇ ਲੈ ਕੇ ਤੇ ਉਹਦੇ ਬਾਰੇ ਡਿਸਕਸ ਕਰਾਂਗੇ ਵੀ ਸਰਕਾਰ ਨੇ ਅੱਗੇ ਕੀ ਜਿਹੜਾ ਕਿ ਆਪਣਾ ਪੁਆਇੰਟ ਰੱਖ ਕੇ ਤੇ ਆਪਣਾ ਸਮਾਂ ਜਿਹੜਾ ਕੀ ਹੈ ਹੋਰ 2.5-3 ਮਹੀਨੇ ਦਾ ਉਹ ਲੈ ਚੁੱਕਿਆ। ਤਾਂ ਉਸ ਦੇ ਨਾਲ ਨਾਲ ਇਹ ਵੀ ਗੱਲ ਕਰਾਂਗੇ ਕਿ ਅੱਗੇ ਦਾ ਪ੍ਰੋਸੈਸ ਕੀ ਰਹੇਗਾ ਔਰ ਬੈਕਲੋਗ ਦੀ ਲਿਸਟ ਨੂੰ ਲੈ ਕੇ ਕਿ ਕਿੰਨੀ ਕੁ ਦੇਰ ਤੱਕ ਉਹ ਆ ਸਕਦੀ ਹੈ, ਉਹਦੇ ਬਾਰੇ ਚਰਚਾ ਕਰਾਂਗੇ। ਤਾਂ ਸਾਥੀਓ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਭ ਤੋਂ ਪਹਿਲੇ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਸਾਰੀ ਅਪਡੇਟ ਜਿਹੜੀ ਕਿ ਨੋਟੀਫਿਕੇਸ਼ਨ ਰਾਹੀਂ ਤੁਹਾਡੇ ਤੱਕ ਪਹੁੰਚਦੀ ਕੀਤੀ ਜਾ ਸਕੇ। ਤਾਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਸਭ ਤੋਂ ਪਹਿਲੇ ਤੁਹਾਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜਾ ਆਰਡਰਸ ਆਏ ਹੈ, ਉਹਨਾਂ ਦੀ ਕਾਪੀ ਦਿਖਾਵਾਂਗੇ। ਤਾਂ ਸਭ ਤੋਂ ਪਹਿਲੇ ਜਿਹੜੀ ਅਪਡੇਟ ਹੈ ਤੁਹਾਨੂੰ ਦਿੱਤੀ ਜਾਏਗੀ ਇਸ ਚੈਨਲ ਤੇ। ਤਾਂ ਆਉਣ ਵਾਲੀ ਹਰ ਸਭ ਤੋਂ ਪਹਿਲੀ ਅਥੈਂਟਿਕ ਅਪਡੇਟ ਨੂੰ ਆਪਣੇ ਤੱਕ ਲੈਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤਾਂ ਸਾਥੀਓ, ਤੁਹਾਨੂੰ ਨੈਕਸਟ ਦਿਖਾਉਂਦੇ ਹਾਂ। ਆਹ ਦੇਖੋ ਸਾਥੀਓ, ਵੀਰਭਾਨ ਦੀ ਜਿਹੜੀ ਕੰਟੈਂਪਟ ਲੱਗੀ ਗਈ ਸੀ, ਉਹਦੇ ਵਿੱਚ ਆਪਣੇ ਵਕੀਲ ਰਹੇ ਸੀ ਵਿਕਾਸ ਚਤਰਥ ਔਰ ਨਾਲ ਉਹਨਾਂ ਦੇ, ਯਾਨੀ ਕਿ ਆਪਣੇ ਤਿੰਨ, ਕੁੱਲ ਮਿਲਾ ਕੇ ਆਪਣੇ ਪਟੀਸ਼ਨਰਾਂ ਵੱਲੋਂ ਤਿੰਨ ਵਕੀਲ ਪਾਏ ਗਏ ਸੀ, ਵਿਕਾਸ ਚਤਰਥ, ਪ੍ਰੀਤੀ ਅਰੋੜਾ ਔਰ ਅਭਿਸ਼ੇਕ ਸ਼ਰਮਾ ਜੀ। ਤਾਂ ਇਹ ਤਿੰਨ ਜਿਹੜੇ ਸੀਗੇ ਆਪਣੇ ਪ੍ਰੈਜ਼ੈਂਟ ਸੀਗੇ ਵਕੀਲ ਔਰ ਜਿਹੜਾ ਪੰਜਾਬ ਸਰਕਾਰ ਵੱਲੋਂ ਵਕੀਲ ਸੀ ਉਹ ਅਮਨਪ੍ਰੀਤ ਸਿੰਘ ਬੈਂਸ ਸੀ, AAG Punjab ਦੇ ਬਿਹਾਫ 'ਤੇ ਜਿਹੜਾ ਕਿ ਆਇਆ ਸੀ। ਸੋ ਅੱਗੇ ਗੱਲ ਕਰ ਲੈਂਦੇ ਹਾਂ। Learned State Counsel request for an adjournment to file written statement। ਜਿਹੜੀ ਕਿ ਲਰਨਡ ਸਟੇਟ ਕੌਂਸਲ ਹੈ, ਉਹਨਾਂ ਨੇ ਰਿਟਨ ਫਾਈਲ ਵਾਸਤੇ ਐਡਜੋਰਨ ਕਰ ਦਿੱਤੀ ਹੈ ਅੱਜ ਦੀ court। In the interest of justice, one more opportunity is granted to file written statement। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਰਿਟਨ ਸਟੇਟਮੈਂਟ ਹੈ, ਉਹਦੇ ਲਈ ਇੱਕ ਹੋਰ ਮੌਕਾ ਜਿਹੜਾ ਕੀ ਹੈ ਸਰਕਾਰ ਨੂੰ ਦੇ ਦਿੱਤਾ ਗਿਆ ਹੈ ਕਿ ਤੁਸੀਂ ਆਪਣਾ ਰਿਟਨ ਰਿਪਲਾਈ ਲੈ ਕੇ ਆਓ, ਜਿਹਦੇ ਨਾਲ ਇਹ ਕਲੀਅਰ ਹੋ ਸਕੇ ਕਿ ਵੀ ਤੁਸੀਂ ਹੁਣ ਤੱਕ ਬੈਕਲੋਗ ਕਿਉਂ ਨਹੀਂ ਡੀਰਿਜ਼ਰਵ ਕੀਤਾ ਜਾਂ ਜਿੰਨੀ ਦੇਰ ਕਰ ਸਕਦੇ ਸੀ ਉਸ ਤੋਂ ਪਹਿਲੇ ਕਿਉਂ ਨਹੀਂ ਕੀਤਾ, ਕਿਉਂਕਿ 2-3 ਮਹੀਨੇ ਦਾ ਪ੍ਰੋਸੈਸ ਸੀ, ਇਹ 2-3 ਮਹੀਨੇ ਤੋਂ ਜ਼ਿਆਦਾ ਹੋ ਗਿਆ। ਤਾਂ ਇਸ ਕਰਕੇ ਐਡਜੋਰਨ ਕਰਕੇ 12 ਜਨਵਰੀ 2026 ਦੀ ਜਿਹੜੀ ਕੀ ਹੈ ਡੇਟ ਪਾ ਦਿੱਤੀ ਗਈ ਸੀ। Let the needful to done before the next date hearing। ਕਹਿਣ ਦਾ ਮਤਲਬ ਹੈ ਕਿ ਇਸ ਡੇਟ ਦੀ ਜਿਹੜੀ 12 ਜਨਵਰੀ ਹੀਅਰਿੰਗ ਹੈ, ਇਸ ਤੋਂ ਪਹਿਲੇ ਪਹਿਲੇ ਸਾਰਾ ਨੀਡਫੁਲ ਜਿਹੜਾ ਕੰਮ ਹੈ ਉਹ ਕਰਕੇ ਹੀਅਰਿੰਗ ਵਿੱਚ ਪੇਸ਼ ਕੀਤਾ ਜਾਵੇ। No further opportunity shall be granted। ਤਾਂ ਕੋਈ ਵੀ ਅੱਗੇ ਦੀ ਜਿਹੜੀ ਓਪਰਚੁਨਿਟੀ ਹੈ, ਤੁਹਾਨੂੰ ਕੋਈ ਵੀ ਮੌਕਾ ਨਹੀਂ ਦਿੱਤਾ ਜਾਏਗਾ। ਤੁਸੀਂ ਆਪਣਾ ਜਿਹੜਾ ਰਿਟਨ ਰਿਪਲਾਈ ਹੈ ਉਹ ਜਿਹੜਾ ਕੀ ਹੈ ਇਸ ਡੇਟ ਤੋਂ ਪਹਿਲੇ ਲੈ ਕੇ ਆਓਗੇ। ਉਹਦੇ ਵਿੱਚ ਤੁਹਾਨੂੰ ਪੂਰਾ ਕਲੀਅਰ ਕਰਨਾ ਹੋਏਗਾ ਕਿੰਨਾ ਅਸੀਂ ਕੰਮ ਕਰ ਲਿਆ, ਕਿੰਨਾ ਨਹੀਂ ਕੀਤਾ। ਸੋ ਸਾਥੀਓ, ਇਹ ਸੀ ਅੱਜ ਦੀ ਅਪਡੇਟ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਬੈਕਲੋਗ ਦੀ ਲਿਸਟ ਆਉਣ ਦੀ ਕਿੰਨੀ ਕੁ ਸੰਭਾਵਨਾ ਹੈ। ਤਾਂ ਸਾਥੀਓ, ਜਿਵੇਂ ਕਿ ਇਹਨਾਂ ਨੇ ਮੰਗਿਆ ਵੀ ਤੁਹਾਨੂੰ ਹੋਰ ਕੋਈ ਮੌਕਾ ਨਹੀਂ ਦਿੱਤਾ ਜਾਵੇਗਾ ਆਪਣਾ ਰਿਪਲਾਈ ਪੇਸ਼ ਕਰਨ ਦਾ।
ਤਾਂ ਕੀ ਹੈ ਕਿ ਬਈ ਹੁਣ ਜਿਹੜਾ ਪ੍ਰੋਸੈਸ ਹੈ, ਹੁਣ ਪ੍ਰੋਸੈਸ ਹੋ ਸਕਦਾ ਅੱਗੇ ਵਧੇ, ਕਿਉਂਕਿ ਸਰਕਾਰ ਦੇ ਉੱਪਰ ਗਾਜ ਗਿੱਜੀ ਹੈ, ਡਿੱਗੀ ਹੈ ਕਿ ਤੁਸੀਂ ਜਿਹੜਾ ਇਹ ਲਾਸਟ ਓਪਰਚੁਨਿਟੀ ਹੈ, ਇਸ ਤੋਂ ਬਾਅਦ ਜਿਹੜਾ ਕਿ ਤੁਹਾਨੂੰ ਨੈਕਸਟ ਹੋਰ ਓਪਰਚੁਨਿਟੀ ਕੋਈ ਨਹੀਂ ਗ੍ਰਾਂਟ ਕੀਤੀ ਜਾਏਗੀ। ਤੁਸੀਂ ਇਸ ਤੋਂ ਪਹਿਲੇ ਪਹਿਲੇ ਜਿਹੜਾ ਕਿ ਆਪਣਾ ਕੰਮ ਕਰਵਾ ਕੇ ਤੇ ਇੱਕ ਰਿਟਨ ਫਾਈਲ ਜਿਹੜੀ ਕੀ ਹੈ ਪੇਸ਼ ਕਰਨੀ ਹੈ ਕੋਰਟ ਦੇ ਵਿੱਚ। ਤਾਂ ਹੁਣ ਪੂਰੀ ਪੂਰੀ ਉਮੀਦ ਹੈ ਕਿ ਤੁਸੀਂ ਜੇਕਰ ਆਰਡਰਾਂ ਨੂੰ ਫੋਲੋ ਕਰਵਾਉਣਾ ਹੈ ਤਾਂ ਬੈਕਲੋਗ ਟੀਮ ਨੇ ਜਿਹੜਾ ਕਿ 10 ਤਰੀਕ ਦਾ ਇੱਕ ਧਰਨਾ ਵੀ ਅਨਾਉਂਸ ਕੀਤਾ। ਜੇਕਰ ਤੁਸੀਂ ਉਸ ਧਰਨੇ ਦਾ ਪਾਰਟ ਬਣਦੇ ਹੋ ਵੱਧ ਤੋਂ ਵੱਧ ਗਿਣਤੀ ਵਿੱਚ, ਤਾਂ ਤੁਹਾਡਾ ਕੰਮ ਬਹੁਤ ਹੋਰ ਛੇਤੀ ਵੀ ਹੋਏਗਾ। ਇੱਕ ਤਾਂ ਕੋਰਟ ਵੱਲੋਂ ਪ੍ਰੈਸ਼ਰ ਔਰ ਦੂਜਾ ਧਰਨੇ ਦਾ ਪ੍ਰੈਸ਼ਰ ਹੋਵੇਗਾ, ਤਾਂ ਜਲਦੀ ਕੰਮ ਹੋਵੇਗਾ। ਤਾਂ ਅੱਗੇ ਦਾ ਪ੍ਰੋਸੈਸ ਜਲਦੀ ਹੀ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਜੇਕਰ ਤੁਸੀਂ ਆਪਣਾ ਧਰਨੇ ਦਾ ਰੋਸ਼ ਵਿਖਾਉਂਦੇ ਹੋ ਤਾਂ। ਤਾਂ ਸਾਥੀਓ, ਅੱਜ ਦੀ ਜਿਹੜੀ ਅਪਡੇਟ ਸੀ ਇਹ ਥੋੜ੍ਹੀ ਜਿਹੀ ਪੋਜ਼ੀਟਿਵ ਰਹੀ ਹੈ, ਲੇਕਿਨ ਪੋਜ਼ੀਟਿਵ ਆਪਾਂ ਤਾਂ ਹੀ ਮੰਨਾਂਗੇ ਜੇਕਰ ਕੋਈ ਸਰਕਾਰ ਜਾਂ ਡਿਪਾਰਟਮੈਂਟ ਕੰਮ ਕਰੇਗਾ। ਅੱਗੇ ਦਾ ਪ੍ਰੋਸੈਸ ਜਿਹੜਾ ਕੀ ਹੈ ਤੁਹਾਨੂੰ ਜਲਦ ਹੀ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਇਹਨਾਂ ਨੇ ਰਿਪਲਾਈ ਪੇਸ਼ ਕਰਨਾ ਹੈ 12 ਜਨਵਰੀ ਤੋਂ ਪਹਿਲੇ ਪਹਿਲੇ। ਤਾਂ ਉਸ ਤੋਂ ਪਹਿਲੇ ਤੁਹਾਨੂੰ ਕੁਛ ਨਾ ਕੁਛ ਵੇਖਣ ਨੂੰ ਮਿਲੇਗਾ, ਲੇਕਿਨ 12 ਜਨਵਰੀ ਤੋਂ ਪਹਿਲੇ ਪਹਿਲੇ। ਅਗਰ ਤੁਸੀਂ ਆਪਣਾ ਕੰਮ ਉਸ ਤੋਂ ਵੀ ਪਹਿਲੇ ਕਰਵਾਉਣਾ ਹੈ ਤਾਂ ਤੁਹਾਨੂੰ ਯੂਨੀਅਨ ਦਾ ਸਾਥ ਦੇਣਾ ਚਾਹੀਦਾ ਹੈ, ਧਰਨੇ ਵਿੱਚ ਆਉਣਾ ਚਾਹੀਦਾ ਹੈ, ਤਾਂ ਕਿ ਆਪਣੀ ਜਿਹੜੀ ਹੈ ਸਾਰੀ ਬੈਕਲੋਗ ਦਾ ਕੰਮ ਜਿਹੜਾ ਰਹਿੰਦਾ ਉਹ ਜਲਦੀ ਤੋਂ ਜਲਦੀ ਕੀਤਾ ਜਾ ਸਕੇ। ਤਾਂ ਸਾਥੀਓ, ਇਹੀ ਸੀ ਅੱਜ ਦੀ ਅਪਡੇਟ। ਤਾਂ ਮੈਂ ਆਸ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਤੱਕ, ਤਾਂ ਕਿ ਸਾਰੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਆਥੈਂਟੀਕੇਟਡ ਬੈਕਲੋਗ ਦੇ ਸੰਬੰਧ ਵਿੱਚ 994 ਤੁਹਾਨੂੰ ਦਿੱਤੀ ਜਾ ਸਕੇ। ਧੰਨਵਾਦ ਸਾਥੀਓ।